Audio Jungle.
ਸਤਿ ਸ੍ਰੀ ਅਕਾਲ ਜੀ, welcome ਤੁਹਾਡਾ ਸਾਡੇ ਬਲੌਗ ਨੰਬਰ 11 ਦੇ ਵਿੱਚ। ਹੋਰ ਸੁਣਾਓ, ਕੀ ਹਾਲ ਚਾਲ ਨੇ? ਮੌਸਮ ਅੱਜ ਦਾ ਵੀ ਠੰਡਾ ਹੀ ਆ। ਮੀਂਹ ਪਿਆ ਸੀ ਰਾਤ, ਮੀਂਹ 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 ਪੈ ਗਿਆ ਰਾਤ ਮੀਂਹ। ਅੱਜ ਨਾ ਪਵੇ ਬਸ, ਅੱਜ ਪ੍ਰੋਗਰਾਮ ਖਰਾਬ ਹੋ ਜੂ ਸਾਰਾ। ਜੇ ਅੱਜ ਮੀਂਹ ਪੈ ਗਿਆ ਫਿਰ ਕੱਲ੍ਹ ਨੂੰ ਪ੍ਰੋਗਰਾਮ ਇੱਕ। ਇੱਧਰ।
ਓਏ ਕੱਟ ਮਾਰ ਦੀ, ਕੱਟ ਮਾਰੂ ਇਹਨੂੰ। ਆਇਆ ਚੱਲੀਏ ਓਏ।
ਕਿੱਥੇ? ਹੌਲੀ ਹੌਲੀ ਚੱਲੋ ਨਾ ਫਿਰ। ਭਾਂਡੇ ਲੈ ਕੇ ਆਉਣੇ, ਭਾਂਡੇ ਤਾਂ ਲਿਆਂਦੇ, ਪਲੇਟਾਂ ਲੈ ਕੇ ਆਉਣੀਆਂ ਸੀ।
ਰਿਸਕ ਬ੍ਰੇਕਾਂ ਵਾਲੀ ਆ ਇਹ। ਰਿਸਕ ਵਾਲੀ ਕਹਿੰਦਾ, ਰਿਸਕ ਵਾਲੀ ਹੈ।
ਚਲੋ ਜੀ, ਬਸ ਤੁਰ ਕੇ ਚੱਲੂਗਾ ਮੈਂ। ਜਾਓਗੇ ਤੁਸੀਂ ਉਹ ਫਿਰ ਮਾਨਸਾ?
ਮਾਨਸਾ ਹੀ ਕਰਨੇ ਆ ਨਾ।
ਕਰਾ ਲੈ ਯਾਰ ਫੋਟੋ।
ਜਾ ਕੇ ਤਾਂ ਆਇਆ ਹੁਣ ਓਏ।
ਓਏ ਅਸੀਂ ਕਿਹੜਾ ਉੱਧਰ ਗਏ ਆਂਗੇ?
ਨਾ ਤਿੰਨ ਤੋਂ ਤਿੰਨ ਨਾ ਅੱਗੇ ਪਾ ਕੇ ਟਰੈਕ ਸੂਟ ਤੁਰ ਪਿਆ ਵੀ ਲਾਉਣਾ ਜਾਈ। ਬਲੌਗ ਤੇ ਸੁਣੋ ਜੀ, ਇਹਨੂੰ ਪਹਿਲਾਂ ਹੀ ਫੰਡ ਇਕੱਠਾ ਕਰਕੇ ਕੋਟ ਦਵਾਇਆ ਜਾਵੇ ਜੀ, ਕੋਟ ਦਵਾਇਆ ਜਾਵੇ ਜੀ।
ਨਾਤਾ ਮੈਂ ਨਾਲੇ ਨਾਤਾ ਕਿਤੇ ਹੋਰ ਉਹ ਕਰੀ ਜਾਣਾ। ਹੌਲੀ ਚੱਲਣਾ ਓਏ, ਮੈਨੂੰ ਪਿੱਛੇ ਛੱਡੀ
ਆਹ ਦੇਖੋ ਜੀ, ਰੰਗ ਉੱਡ ਚੁੱਕਿਆ ਜੀ ਕੋਟ ਦਾ ਵਿਚਾਲੋ ਜੀ।
ਨਹੀਂ ਆ ਫਿਰ ਫਾਇਦਾ ਤਾਂ ਠਾਈਏ ਕੋਟ ਦਾ।
ਬਹਿ ਜਾਣ, ਉਹ ਤੇਰਾ ਕੰਮ ਨਾ ਹੋ ਜੇ ਕਿਤੇ।
ਉਹ ਬੈਦੇ ਉਹਦੇ ਨੇ ਗਏ ਬਲੌਗ ਚ ਲੈਤਾ ਬਲੌਗ ਚ।
ਉਹਦੇ ਸੰਦਾ ਲਵੀ ਦਾ ਯਾਰ ਫੋਟੋ ਯਾਰ ਮੇਰਾ ਉਰੇ ਰਹਿ ਗਿਆ ਜੀ ਵਧੀਆ। ਅਸੀਂ ਯਾਰ ਪਿੱਛੇ ਬੈਠੇ ਸੀ ਯਾਰ।
ਹਾਂ, ਨੰਬਰ ਬੋਲ ਦੇ ਤੁਹਾਡਾ ਬਈ।
8207272082।
ਬਸ ਨੰਬਰ ਵੀ ਚੇਂਜ ਆ ਸਾਡਾ।
ਨਾਲ ਫੀਡਰ ਫੂਡਰ ਨਾਲ ਜਾਂਦੇ ਨੇ, ਸਾਰਾ ਸਮਾਨ ਸਮੂਨ ਕਹਿੰਦੇ ਨਾਲ ਦੇਣ।
ਪੂਰਾ ਸਮਾਨ, ਨਵਾਂ ਕੰਮ ਚਲਾਇਆ ਤੁਸੀਂ ਅੱਜ,
ਆਰੇ ਪਾਣੀ ਦਾ ਕੈਂਪਰ ਧਰ ਲਾਂਗੇ ਚਾਹ ਦੀ ਕਿ ਨਹੀਂ।
ਤੁਹਾਡੇ ਸਾਹਮਣੇ ਆ। ਓਕੇ ਦੀ ਰਿਪੋਰਟ ਕੰਮ ਆ ਇਹ।
ਉਹ ਬਚਾ ਲਿਆ ਨਹੀਂ ਉਹਨੇ ਪਾਣੀ ਦੀ ਭਰੀ ਹੋਈ ਜਾਂ ਚਾਹ ਦੀ। ਆ ਚਮਚੇ ਤਬਾਹ ਲਿਆ
ਚਮਚੇ ਨੇ ਗੇ ਇਹ, ਜਿਹੜੇ ਮਰਜ਼ੀ ਕੜਛੀਆਂ।
ਹੁਣ ਐ ਕਰ, 1 2 3 4।
ਲੋ ਮਾਨਸਾ ਦਾ ਵਿਊ ਦਿਖਾ ਰਿਹਾ ਤੁਹਾਨੂੰ। ਇੱਧਰ ਸਾਈਕਲ ਹੀ ਸਾਈਕਲ ਕਰਨੀ ਡਰਾਈਵਰ।
ਕੀ ਆ ਗਏ ਅੱਜ।
ਤੜਕੀ ਮਾਨਸਾ ਮੀਂਹ ਚ। ਜਿਹੜੇ ਕੰਮ ਆਇਆ ਉਹ ਹੋ ਜੇ ਬਸ, ਹੋਰ ਕੋਈ ਸਾਨੂੰ ਚਿੰਤਾ ਨਹੀਂ ਹੈਗੀ। ਨਹੀਂ ਪਤਾ ਨਾ ਹੋਵੇ, ਔਖਾ ਹੋ ਜੂ ਕੰਮ।
ਫੇਰ ਕੀ ਆ, ਦੂਜੀਆਂ ਫੋਟੋਆਂ ਦਾ ਫਰੇਮ ਕੱਢ ਕੇ ਲਾ ਦੀ ਯਾਰ।
ਹਾਂ, ਦੂਜੀਆਂ ਫੋਟੋਆਂ ਦਾ ਕਿਹਦਾ ਫਰੇਮ ਕੱਢਣਾ?
ਦੂਜੀਆਂ ਫੋਟੋਆਂ ਦਾ ਫਰੇਮ ਸਿੱਧੂ ਮੂਸੇਵਾਲੇ ਦੀ ਕੱਢ ਕੇ ਫਰੇਮ ਲਾ।
ਨਾ ਉਹ ਕਰ
ਇੱਕ ਅੱਧੀ ਦਾ ਹੋਰ ਕੱਢ ਲਿਆ ਜੀ।
ਕਾਕੇ ਦਾ ਪਾਪਾ ਖੜਾ ਸੀ ਐਂ ਕਹਿੰਦੇ ਨੇ
ਕਾਕੇ ਦਾ ਪਾਪਾ।
ਸਬਜ਼ੀ ਲੱਗਿਆ ਹੋਇਆ।
ਹੁਣ ਤਾਂ ਉੱਥੇ ਹੀ ਜਾਣਾ ਹੋਊ ਨਾ ਆਪਾਂ ਨੂੰ।
ਤੜਕੇ ਆ ਜਾਂਦਾ ਇਹ ਓਏ ਖਾਸਾ ਸਬਜ਼ੀ ਮੰਡੀ ਆ ਗਈ।
ਹਾਂ, ਬਾਜ਼ਾਰ ਹਜੇ ਘੱਟ ਖੁੱਲਿਆ ਹੈਗਾ। ਹਾਂ, ਸਾਰਾ ਬਾਜ਼ਾਰ ਨਹੀਂ ਹਜੇ ਖੁੱਲਿਆ। ਲੱਡੂ ਵੀ ਲੈ ਕੇ ਆਣੇ ਆਪਾਂ ਬਈ, ਅੱਧੀ ਅੱਧੀ ਕਿਲੋ ਦੇ ਦੋ ਡੱਬੇ। ਹਾਂ, ਯਾਦ ਆ ਗਿਆ ਮੈਨੂੰ, ਮੈਂ ਤਾਂ ਭੁੱਲ ਰਿਹਾ ਸੀਗਾ ਲੱਡੂ ਜੇ ਦੇਖ ਕੇ।
ਵਧੀਆ ਟਾਈਮ ਨਾਲ ਯਾਦ ਆ ਗਿਆ।
ਚੱਲ ਚੱਲ ਚੱਲ, ਖੜ ਜਾ ਜੀ, ਖੜ ਜਾ। ਇਹ ਵਿੱਚ ਮਨੋਂ ਔਖਾ ਹੋ ਗਿਆ ਕੰਮ।
ਜੀ ਕਾਹਲੀ ਹੈ, ਖਰਚੋ ਜੀ ਕਾਹਲੀ ਹੈ।
ਦੁਕਾਨ ਸਾਨੂੰ ਮਿਲ ਗਈ, ਮਸੀਂ ਮਿਲੀ ਹੈ। ਬਾਈ ਹੁਣ ਫਰੇਮ ਕਰਕੇ ਦਊਗਾ ਸਾਨੂੰ। ਬਾਹਰ ਦਿਖਾ ਦੇ ਤੁਹਾਨੂੰ। ਹਾਂ, ਇਹ ਤਾਂ ਉਹਦਾ ਭਰਾ ਦਾ।
ਹੋਰ ਆਟੋ ਦੇਖ ਲੈ ਫਿਰ, ਦੱਸੋ ਕੀ ਭਾਅ
ਮੌਸਮ ਸਾਫ਼ ਹੋ ਰਿਹਾ ਹੌਲੀ ਹੌਲੀ।
ਇਹਨੇ ਤੇ ਕਰਿਆ ਫੋਨ ਕਰਾਈ ਜਾਂਦੇ ਇਹ ਲੈ ਵੀ।
ਗਿਫਟ ਰੈਪ ਖਾ ਲੈ ਤੂੰ ਵੀ, ਹੈ ਕਾਹਤੋਂ ਖੜਾ ਤੂੰ? ਕੁਛ ਖਾ ਲੈ, ਖਾ ਲੈ ਤੂੰ। ਮੈਂ ਆਈਟਮਾਂ ਦਿਖਾ ਕੇ ਲਿਆਉਣਾ ਆਈਟਮਾਂ। ਇੱਧਰ ਆਪਣਾ ਕੈਟਰਿੰਗ ਦਾ ਸਮਾਨ ਸਾਰਾ ਚੱਲ ਰਿਹਾ ਕੰਮ ਵਧੀਆ, ਤੁਸੀਂ ਦੇਖ ਸਕਦੇ ਹੋ। ਗੁਲਾਬ ਜਾਮਣਾ,
ਉੱਜੜਦਾ ਇੰਨੀ ਦੂਰ।
ਪਿੰਦਾ, ਤੇ ਇੱਧਰ ਬਾਈ ਆਪਣਾ ਵੱਧ ਪਾਈ, ਥੋੜੇ ਥੋੜੇ ਵੱਧ ਪਾਈ,
ਪਾਲਾ ਹੋਰ ਖਾ ਲਾਂਗੇ। ਲੈ
ਖਾ ਲਾਂਗੇ। ਤੂੰ ਦੂਜੇ ਦਾ ਪਾ ਲਾ, ਆਲੂ ਵਾਲੇ।
ਕਿਹੜੇ ਦੂਜੇ?
ਇੱਧਰ ਸਾਡਾ ਫੁੱਫੜ ਵੀ ਪੂਰਾ ਜੋਰਾਂ ਸ਼ੋਰਾਂ ਤੇ। ਬਚਾ ਲਓ, ਬਚਾ ਲਓ, ਆਵਾਜ਼ ਲੈ ਕਹਿੰਦੀ। ਉਹ ਇਕੱਠੇ ਹੋ ਕੇ ਆਉਣਗੇ। ਲੱਖੂ, ਤੂੰ ਖਾਂਦਾ ਨਹੀਂ ਕੁਛ? ਖਾ ਲੈ ਯਾਰ, ਐਂ ਕੋ ਕਰਦਾ ਯਾਰ। ਹੈਂ। ਖਾ ਲੈ, ਪੱਕੀ ਗੱਲ ਆ, ਭੁੱਖਾ ਨਾ ਰਹਿ ਜੀ ਬਾਈ ਬਣਾ। ਦੇਖ ਲੈ ਫਿਰ ਆਪਣਾ ਸਮਾਂ, ਆਪਣਾ ਹੀ ਕੰਮ ਆ ਕੈਟਰਿੰਗ ਦਾ ਸਾਰਾ। ਖਾ ਖਾ ਲਈਏ ਮਾੜਾ ਜਿਹਾ। ਤੁਸੀਂ ਦੱਸ ਦਿਆ ਕਰੋ ਨਾ, ਤੁਸੀਂ ਤਾਂ ਖੜ ਗਏ ਯਾਰ ਮਾੜਾ ਜਿਹਾ ਇੱਕ।
ਭੈਣ ਦੀ ਬਲੌਗ ਬਣਾਈ ਨਾ, ਤੂੰ ਤਾਂ ਉਰੇ ਉਹ ਕਰੀ ਜਾਂਦਾ ਹੈਗਾ।
ਫੇਰ ਕੀ ਹੈਗਾ?
ਅਕਲ ਹੀ ਨਹੀਂ ਹੈਗੀ। ਅਕਲ ਹੋਵੇ ਬੰਦੇ ਨੂੰ ਫਿਰ ਤਾਂ ਯਾਰ ਕਹੀਏ। ਉਹ ਚਮਚਾ ਲਵੇਟਤਾ ਮੈਂ ਚਮਚਾ।
ਇੱਧਰ ਸਾਡਾ ਗੁਰਜਸ ਜੀ ਦੀ ਲੋਹੜੀ ਹੈ ਅੱਜ। ਲੋਹੜੀ ਇਹਦੀ ਆ ਨਾ। ਗਿੱਧਾ ਦਾ ਪਾ ਦੇ, ਗਿੱਧਾ ਪਾ ਦੇ, ਗਿੱਧਾ ਐ। ਅੱਛਾ, ਹੁਣ ਉਹ ਲਾਓਗੇ ਤੁਸੀਂ? ਹੈਂ, ਆ ਗਏ ਰੁਮਾਲ ਹੈਗੀ ਮਤਲਬ ਆ ਗਿਆ। ਉਹ ਬਣਾਈ ਮੜਾ ਜਿਹਾ। ਇੱਧਰ ਦੀ ਆਇਆ। ਠੀਕ ਆ। ਲਓ ਜੀ, ਮੋਟਰਸਾਈਕਲਾਂ ਤੋਂ ਸਾਈਕਲਾਂ ਤੱਕ ਦਾ ਸਫ਼ਰ।
ਮੈਨੂੰ ਵੀ ਦੇ। ਓਏ ਇੱਧਰ ਬੈਕ ਆ।
ਫੜ ਕੈਮਰਾ, ਪਿੱਛੇ ਘੁਮਾ ਸਾਰੇ ਇੱਥੇ।
ਹੈਲੋ ਗਾਇਸ, ਆ ਕਾਤੀਆ। ਹੈਲੋ ਗਾਇਸ, ਕਿਵੇਂ ਹੋ ਗਾਇਸ?
ਫੜਾ ਭਾਈ। ਨਾ
ਉੱਤਰ ਕੇ ਦਿਖਾ ਦੇ ਮਾੜਾ ਮੋਟਾ ਕੁਛ। ਉੱਤਰ ਕੇ ਇੱਧਰ ਇੱਧਰ ਕਰੀ ਮਾੜਾ।
ਹੌਲੀ ਤੋਰ ਗੱਡੀ ਬਈ ਓਏ।
ਲਓ ਜੀ, ਇੱਧਰ ਬੰਦੇ ਸਾਡੇ ਬਹਿ ਗਏ ਨੇ, ਸੈੱਟ ਹੋ ਗਏ। ਹੁਣ ਥੋੜੀ ਸਪੀਡ ਆਪੀ ਕਿਵੇਂ ਤੇਜ਼ ਹੋ ਗਈ।
ਓਏ ਹੌਲੀ ਓਏ।
ਗਾਇਸ, ਉਹ ਕਾ ਦਿਆ ਪਿੱਛੇ ਰਹਿ ਗਿਆ। ਗਾਇਸ, ਅਸੀਂ ਮੂਰੇ, ਗਾਇਸ, ਅਸੀਂ ਮੂਰੇ।
ਓਕੇ,
ਗੱਲਾਂ ਕਰਦੇ ਹੋ ਕਰਦੇ ਹੋ।
ਟਾਈਮ ਨਾਲ ਵਿਹਲੇ ਹੋ ਕੇ ਸਮਾਨ ਛੱਡਣ ਤੇ ਹੋ ਗਏ ਇੱਧਰ। ਹੁਣ ਮੁੰਡੇ ਸਾਰੇ ਸਮਾਨ ਛੱਡਣ ਜਾ ਰਹੇ ਆ।
ਕੱਲ ਨੂੰ ਤੁਹਾਨੂੰ ਇੱਕ ਹੋਰ ਲੋਹੜੀ ਦਾ ਫੰਕਸ਼ਨ ਦਿਖਾਵਾਂਗੇ।
ਹਾਂ, ਕੱਲ ਇੱਕ ਹੋਰ ਲੋਹੜੀ ਹੈ।
ਪਿੰਡ ਮੰਡਾਲੀ, ਕਿਰਪਾ ਕਰਕੇ ਸਾਰੇ ਜਣੇ ਪਹੁੰਚਿਓ।
ਹਾਂ, ਜ਼ਰੂਰ ਪਹੁੰਚਿਓ। ਧੰਨਵਾਦ। ਅੱਜ ਦਾ ਬਲੌਗ ਇੱਥੇ ਹੀ ਕਰਾਂਗੇ ਸਮਾਪਤ। ਆ ਜਾਓ,
ਕਿਹਦਾ ਬੱਚਾ ਸੀ ਓਏ? ਕਿਹਦਾ ਬੱਚਾ ਸੀ?
ਨਾਨੂ ਨਵੀਂ
ਮੇਰਾ।
ਇਹਨਾਂ ਨੇ ਬੋਲੀ ਛੱਡੋ ਬਿਲਿਆ, ਇੱਥੇ ਤਾਂ ਕੰਮ ਖਤਰੇ ਵਾਲੀ ਹੈ।
ਆ ਜਾਓ।
ਉਹ ਅੱਜ ਉੱਥੇ ਉੱਥੇ ਐ ਓਏ ਫੜ ਦੇ।
ਉਹ ਪਿੰਦੇ
ਹਾਂ ਬਈ, ਅੱਜ ਨੂੰ
ਉਹ ਮੈਨੂੰ ਪਤਾ ਪਤਾ ਨਹੀਂ ਵੀ ਹੋਰ ਹੈਗਾ।
ਬਲੌਗ ਚ ਬੋਲ ਰਹੇ ਹੋ ਤੁਸੀਂ ਫਿਰ।
ਆਈ ਜਾਂਦੇ, ਕੋਈ ਉੱਧਰ ਜਾਂਦੇ ਆ, ਉੱਧਰ ਵੀ ਆਈ ਜਾਂਦੇ।
ਬਲੌਗ ਨੂੰ ਸਮਾਪਤ ਕਰਨਾ। ਪਿੰਦੇ ਹੱਥ ਮਾਰੀ।